ਇੱਕ ਮਹਿਲਾ ਦੇ ਨਾਲ ਹੋ ਗਿਆ ਅਜਿਹਾ ਕਾਂਡ ਕਿ ਜੇਕਰ ਇਹ ਤਸਵੀਰਾਂ ਕੈਮਰੇ 'ਚ ਕੈਦ ਨਾ ਹੁੰਦੀਆਂ ਤਾਂ ਯਕੀਨ ਕਰਨਾ ਔਖਾ ਸੀ। ਘਰ ਤੋਂ ਬਾਹਰ ਮਹਿਲਾਵਾਂ, ਲੜਕੀਆਂ ਨਿਕਲਣ ਤੋਂ ਪਹਿਲਾਂ ਇਸ ਵੀਡੀਓ ਨੂੰ ਜ਼ਰਾ ਧਿਆਨ ਨਾਲ ਵੇਖ ਲਿਓ, ਦੇਖਿਓ ਕਿਤੇ ਰਸਤੇ ਦੇ ਵਿੱਚ ਤੁਹਾਡੇ ਨਾਲ ਕੋਈ ਅਜਿਹੀ ਹਰਕਤ ਨਾ ਹੋ ਜਾਵੇ। amritsar ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਚੈਨ ਸਨੈਚਿੰਗ ਦੇ ਮਾਮਲੇ 'ਚ ਕਾਰਵਾਈ ਕਰਦੇ ਹੋਏ ਦੋ ਦੋਸ਼ੀਆਂ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਇਹ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ ਸ਼ਹਿਰ ਦੀ ਇੱਕ ਗਲੀ ਦੇ ਵਿੱਚ ਆਪਣੇ ਘਰ ਦੇ ਬਾਹਰ ਸੈਰ ਕਰ ਇੱਕ ਮਹਿਲਾ ਦੀ ਗਲ ਦੇ ਵਿੱਚ ਪਾਈ ਸੋਨੇ ਦੀ ਚੈਨ ਨੂੰ ਦੋ ਅਣਪਛਾਤੇ ਨੌਜਵਾਨ ਝਪਟ ਮਾਰ ਕੇ ਫਰਾਰ ਹੋ ਜਾਂਦੇ ਨੇ ਤੇ ਇਹ ਘਟਨਾ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਵਿੱਚ ਕਾਰਵਾਈ ਕਰਦੇ ਹੋਏ ਦੋ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਰੀਸੈਂਟਲੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਜਿਹਦੇ ਵਿੱਚ ਕਿ ਕੰਪਲੇਨੈਂਟ ਨੇ ਸਾਨੂੰ ਦੱਸਿਆ ਕਿ ਉਹਦੇ ਨਾਲ ਸਨੈਚਿੰਗ ਦਾ ਇਵੈਂਟ ਵਾਪਰਿਆ, ਤੇ ਇਹਦੇ ਵਿੱਚ ਤੁਰੰਤ ਐਂਡ ਸਵਿਫਟਲੀ ਐਕਟ ਕਰਦੇ ਹੋਏ ਪੁਲਿਸ ਸਟੇਸ਼ਨ ਸਿਵਲ ਲਾਈਨ ਨੇ ਇਹਦੇ ਤੇ ਐਫ ਆਈ ਆਰ ਰਜਿਸਟਰ ਦਰਜ ਕੀਤੀ ਦੋ ਸੌ ਚੌਦਾਂ ਛੱਬੀ ਗਿਆਰਾਂ ਦੋ ਹਜ਼ਾਰ ਪੱਚੀ ਨੂੰ, ਤੇ ਤੁਰੰਤ ਕਾਰਵਾਈ ਕਰਦੇ ਹੋਏ ਆਪਣੀ ਟੀਮਸ ਡਿਪਲੋਏ ਕੀਤੀਆਂ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ we got a major achievement in it when ਜਦੋਂ ਅਸੀਂ ਇੱਕ ਜਿਹੜਾ ਅਕਿਊਜ਼ਡ ਹੈ ਮਨਪ੍ਰੀਤ ਸਿੰਘ ਉਰਫ ਹੈਪੀ, ਫਤਿਹਗੜ੍ਹ ਚੂੜੀਆਂ ਰੋਡ ਦਾ ਰਹਿਣ ਵਾਲਾ, ਉਹਨੂੰ ਅਸੀਂ ਐਪਰੀਹੈਂਡ ਕਰਕੇ ਉਹਦੇ ਤੇ ਅਰੈਸਟ ਇਫੈਕਟ ਕੀਤੀ। ਇਹ ਵਾਰਦਾਤ ਦਾ ਬਰੀਫ ਇਹ ਹੈ ਕਿ ਜਦੋਂ ਇਹ ਲੇਡੀ ਜਿਹੜੇ ਹੈ ਉਹ ਆਪਣੇ ਘਰ ਦੇ ਬਾਹਰ ਰੋਮ ਅਰਾਊਂਡ ਕਰ ਰਹੇ ਸੀ ਤਾਂ ਐਕਟਿਵਾ ਤੇ ਇਹ ਆਇਆ ਤੇ ਇਹ ਮੇਨ ਅਕਿਊਜ਼ਡ ਉਤਰ ਕੇ ਉਹਨਾਂ ਦੀ ਜਿਹੜੀ ਸਨੈਚ ਕਰਕੇ ਲੈ ਗਿਆ ਚੇਨ ਨੂੰ। ਤੇ under the guidance of honourable C P Amritsar, police station civil line ਨੇ ਬਹੁਤ ਹੀ ਵਧੀਆ ਕੰਮ ਕੀਤਾ। ਇਹਦੇ ਤੇ ਪੈਰਵਾਈ ਕਰਦੇ ਹੋਏ, ਇਹਨਾਂ ਦਾ ਪਿੱਛਾ ਕਰਦੇ ਹੋਏ, ਤੁਰੰਤ ਰਿਸਪੌਂਡ ਕਰਦੇ ਹੋਏ ਇਸ ਨੂੰ ਲੌਜੀਕਲ ਕਨਕਲੂਜਨ ਤੱਕ ਲੈ ਕੇ ਗਏ। ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਮਨਪ੍ਰੀਤ ਸਿੰਘ ਹੈ, ਇਹਦੇ ਉੱਤੇ ਆਲਰੇਡੀ ਗਿਆਰਾਂ ਕੇਸਿਸ ਵਰ ਰਜਿਸਟਰਡ ਪਹਿਲਾਂ ਵੀ, ਜਿਹਦੇ ਵਿੱਚ ਖੋਹ ਦੇ ਤੇ ਹੋਰ ਇਦਾਂ ਦੇ ਹੀ ਕ੍ਰਾਈਮਸ ਦੇ ਕੇਸਿਸ ਇਹਦੇ ਉੱਤੇ ਹੈ। ਤੇ we are successful in catching this accused, ਜਿਹੜਾ ਕਿ ਇੱਕ ਹਿਸਟਰੀ ਰਹੀ ਹੈ ਇਹਦੀ ਸਨੈਚਿੰਗ the and ਇਦਾਂ ਦੇ ਕ੍ਰਾਈਮਸ ਕਮਿਟ ਕਰਨ ਦੇ ਲਈ। And thank you everyone, we are fully committed ਕਿ ਇੱਕ ਪੀਸਫੁਲ ਐਂਡ ਇੱਕ ਸੇਫ ਐਨਵਾਇਰਮੈਂਟ ਤੁਹਾਡੇ ਲਈ ਕ੍ਰੀਏਟ ਕਰਨ ਦੇ ਲਈ।
ਖੈਰ ਦੱਸਦੀ ਹੈ ਕਿ ਲੋਕ ਤਾਂ ਹੁਣ ਆਪਣੇ ਘਰਾਂ ਦੇ ਬਾਹਰ ਤਾਂ ਛੱਡੋ, ਘਰਾਂ ਦੇ ਅੰਦਰ ਵੀ ਸੁਰੱਖਿਅਤ ਨਹੀਂ, ਕਿਉਂਕਿ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।